ਇਹ ਹਲਕਾ ਵੈਸਟ ਲੁਧਿਆਣੇ ਦੇ ਘਰ ਇੰਦਰਾ ਕਲੋਨੀ ਦੇ ਵਿੱਚ ਸਰਦਾਰ ਗੁਰਮੁਖ ਸਿੰਘ ਜੀ ਦੇ ਘਰ ਬੈਠਾ ਤੇ ਲਾਈਟ ਹੈ ਜਿਹੜੀ ਬਿਜਲੀ ਇੱਥੇ ਸਵੇਰੇ 9 ਵਜੇ ਤੇ ਗਈ ਦੀ ਹੈ ਸ਼ਾਮ ਦੇ ਲਗਭਗ 6 ਵਜੇ ਨੂੰ ਆਏ ਹੋਏ ਤੇ ਮੇਰੇ ਨਾਲ ਸ੍ਰੀਖਸ਼ਾ ਬੈਠੇ ਹੈ ਮੇਰੇ ਗੀਤ ਇਹਨਾਂ ਦਾ ਯਾਰ ਆ ਰਿਹਾ ਕਲਕੱਤੇੋਂ ਪੱਕੀ ਲਿਆ ਦੇ ਝੰਡੂ ਵੀ ਸਾਹੀ ਤੇ ਮੇਰੇ ਆਪਣੇ ਬਚਪਨ ਦੇ ਜਿਹੜੀ ਆ ਰਹਾ ਰਹੇ ਜਦ ਮੇਰੀ ਬੀਬੀ ਆਹਾ ਹੈ ਕਹਿੰਦੀਆਂ ਜਿਹੜੀਆਂ ਪੱਖੀਆਂ ਪੁਣੇ ਕਰਦੀ ਸਨ ਉਹਰੇ ਲੋਕ ਕਹਿੰਦੇ ਆਪਾਈ ਕਹਿੰਦੇ ਕਿ ਜੀ ਆ ਇੰਦਰਾ ਕਲੋਨੀ ਵਾਲੇ ਜਿਹੜੇ ਮਕਾਨ ਐ ਸਾਨੂੰ ਕਾਂਗਰਸ ਨੇ ਦਿੱਤੇ ਹੋਏ ਐ ਐਸੇ ਉਹਰੇ ਕਾਂਗਰਸ ਕਰਕੇ ਬੈਠੇ ਐ ਕਿ ਬਿਲਕੁਲ ਤੁਸੀਂ ਠੀਕ ਕਹਿ ਰਹੇ ਹਾਂ ਪਰ ਆ ਜਿਹੜੀ ਸਵੇਰ ਦੀ ਗਰਮੀ ਦੇ ਵਿੱਚ ਮੰਚਾਂ 'ਚ ਬੈਠੇ ਐ ਇਹੇ ਝਾੜ ਵੜੇ ਕਰਕੇ ਤੋ ਅੱਜ ਤੇ ਸ਼ਾਮ ਚੜ੍ਹਦੀ ਲੋੜ ਐਂ ਕਹਿੰਦੇ ਜੇ ਅੱਜ ਇਲੈਕਸ਼ਨ ਦੇ ਦਿਨਾਂ ਵਿੱਚ ਇਹ ਸਰਕਾਰ ਬਿਜਲੀ ਨਹੀਂ ਦੇ ਪਾ ਰਹੀ ਆ ਫੇਰ ਗਰਮੀ 'ਚ ਬੈਠੇ ਤੁਸੀਂ ਨਾਰੇ ਵਾਲਿਓ 19 ਤਰੀਕ ਦੇ ਬਾਅਦ ਤੁਹਾਡਾ ਕੀ ਹਾਲ ਹੋਊਗਾ ਇਹ ਤੁਸੀਂ ਸਮਝੋ ਇਹ ਸਰਕਾਰ ਸਿਰਫ ਝੂਠ ਦੇ ਸਿਰ 'ਤੇ ਚੱਲ ਰਹੀ ਐ